ਕਈਆਂ ਦੇ ਪੁੱਤ ਛੇਤੀ ਤੁਰ ਗਏ, ਚਾਅ ਉਹਨਾਂ ਦੇ ਸਾਰੇ ਖੁਰ ਗਏ, ਸੀ ਭੁਰ ਗਏ। ਤਰਸ ਰਤਾ ਨਾ ਜੀ ਨੂੰ ਆਇਆ, ਰੱਬ ਮੇਰੇ।
ਸਤਿ ਸ਼੍ਰੀ ਅਕਾਲ ਦੋਸਤੋ, ਬੀਤੇ ਕੁਝ ਦਿਨ ਪਹਿਲਾਂ deep Sardarni ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਇੱਕ ਸਟੋਰੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਸ ਨੇ ਕਿਹਾ ਸੀ ਕਿ ਮੇਰੇ ਭਰਾ ਦੀ ਹਾਲਤ ਬਹੁਤ ਖਰਾਬ ਹੈ, ਜਿਸ ਕਰਕੇ ਮੈਂ ਇੰਡੀਆ ਆ ਰਹੀ ਹਾਂ ਅਤੇ ਉਸ ਨੇ ਕਿਹਾ ਸੀ ਕਿ ਸਾਰੇ ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਉਹ ਠੀਕ ਹੋ ਜਾਵੇ। ਪਰ ਅੱਜ ਸਵੇਰੇ ਇੱਕ ਅਜਿਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਕਿ deep Sardarni ਦੇ ਭਰਾ ਦੀ ਅਚਾਨਕ ਮੌਤ ਹੋ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਕੁਝ ਕੁ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਨੇ deep Sardarni ਅਤੇ ਉਸਦੇ ਭਰਾ ਦੀਆਂ, ਜਿਸ ਵੀਡੀਓ ਦੇ ਵਿੱਚ deep Sardarni ਆਪਣੇ ਛੋਟੇ ਭਰਾ ਦੇ ਸਿਰ ਤੇ ਸਿਹਰਾ ਸਜਾਉਂਦੀ ਹੋਈ ਨਜ਼ਰ ਆ ਰਹੀ ਹੈ। deep Sardarni ਨੂੰ ਬਹੁਤ ਸ਼ੌਂਕ ਸੀਗਾ ਕਿ ਮੈਂ ਆਪਣੇ ਭਰਾ ਦੀ ਜ਼ਿੰਦਗੀ ਵਧੀਆ ਬਣਾਉਣੀ ਹੈ ਅਤੇ ਉਸ ਨੂੰ ਬਾਹਰ ਲੈ ਕੇ ਜਾਣਾ ਹੈ। ਜਿਵੇਂ deep Sardarni ਆਪਣਾ ਵਿਆਹ ਕਰਵਾ ਕੇ ਆਸਟ੍ਰੇਲੀਆ ਚਲੀ ਗਈ ਸੀ ਤੇ deep Sardarni ਨੂੰ ਇੰਜ ਸੀ ਕਿ ਮੈਂ ਇਸ ਦੀ ਵੀ ਜ਼ਿੰਦਗੀ ਵਧੀਆ ਬਣਾਉਂਗੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਜਿਸ ਦੇ ਕਰਕੇ deep Sardarni ਦਾ ਭਰਾ ਉਸ ਤੋਂ ਖੋਹ ਲਿਆ। ਬਾਕੀ ਕਮੈਂਟ ਬਾਕਸ ਦੇ ਵਿੱਚ ਸਾਰੇ ਭਰਾ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਦੁੱਖ ਦੀ ਘੜੀ ਦੇ ਵਿੱਚ deep Sardarni ਦੀ ਹੌਸਲਾ ਜ਼ਰੂਰ ਬਖਸ਼ਿਓ। ਬਾਕੀ ਜਦੋਂ ਕਿਸੇ ਦਾ ਚੜ੍ਹਦੀ ਜਵਾਨੀ ਦੇ ਵਿੱਚ ਪੁੱਤ ਜਾਂ ਵੀਰ ਤੁਰ ਜਾਂਦਾ ਹੈ ਤਾਂ ਬਹੁਤ ਦੁੱਖ ਲੱਗਦਾ ਹੈ।